ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਕੇਂਦਰ ਸਰਕਾਰ ਦੀਆਂ ਜਨਹਿੱਤ ਦੀਆਂ ਸਕੀਮਾਂ ਦਾ ਜਿਹੜਾ ਭਾਜਪਾ ਵਰਕਰਾਂ ਵਾਲੇ ਸਮੂਹ ਲੀਡਰਸ਼ਿਪ ਵੱਲੋਂ ਜਿਹੜੇ ਕੈਂਪ ਲਗਾਏ ਗਏ ਸੀ, ਉਸ ਤੋਂ ਆਮ ਆਦਮੀ ਪਾਰਟੀ ਦੇ ਜਿਹੜਿਆਂ ਅਹੁਦੇਦਾਰਾਂ ਵੱਲੋਂ ਉਹਨਾਂ ਨੂੰ ਕੈਂਪ ਦੇ ਬੰਦ ਕਰਤੇ ਗਏ, ਤਾਂ ਪੁਲਿਸ ਨਾਲ ਹੀ ਪੰਜਾਬ ਪੁਲਿਸ ਦੇ ਨਾਲ ਧੱਕੇਸ਼ਾਹੀ ਕੀਤੀ ਗਈ। ਤਾਂ ਉਸ ਦੇ ਵਿਰੋਧ ਵੱਲੋਂ ਅੱਜ ਪੰਜਾਬ ਦੀਆਂ 117 ਦੀਆਂ 17 ਵਿਧਾਨ ਸਭਾ ਵਿੱਚ ਭਾਜਪਾ ਵਰਕਰਾਂ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਦਾ ਅਰਥੀ ਫੂਕ ਪ੍ਰਦਰਸ਼ਨ ਕੀਤਾ ਗਿਆ। ਤਾਂ ਗੱਲ ਕੀਤੀ ਲੁਧਿਆਣਾ ਵਿੱਚ, ਲੁਧਿਆਣੇ ਵਿੱਚ ਵੀ ਕਾਫੀ ਜਗ੍ਹਾ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਸਰਕਾਰ ਦਾ ਅਰਥੀ ਫੂਕ ਪ੍ਰਦਰਸ਼ਨ ਕੀਤਾ ਗਿਆ। ਤਾਂ ਇਸ ਟਾਈਮ ਮੇਰੇ ਨਾਲ ਮੌਜੂਦ ਹੈ ਭਾਜਪਾ ਦੇ ਸੀਨੀਅਰ ਆਗੂ Nirmal Singh SS। ਸਰ, ਕਿਸ ਤਰ੍ਹਾਂ ਦੇਖਦੇ ਹੋ, ਅਗਰ ਜਨਹਿੱਤ ਦੀਆਂ ਜਿਹੜੀਆਂ ਸਕੀਮਾਂ ਆ ਕੇਂਦਰ ਸਰਕਾਰ ਦੀਆਂ, ਉਹ ਜਨਤਾ ਤੱਕ ਨਹੀਂ ਪਹੁੰਚੂਗੀ ਤਾਂ ਕਿਸੇ ਦਾ ਢਿੱਡ ਕਿਉਂ ਦੁਖਦਾ ਕਹਿੰਦੇ?
ਵੇਖੋ ਜੀ, ਇਹ ਜਿਹੜਾ ਲੋਕਾਂ ਦਾ ਹੱਕ ਆ, ਜਿਹੜੀਆਂ ਕੇਂਦਰ ਸਰਕਾਰ ਵੱਲੋਂ ਸਕੀਮਾਂ ਚਲਾਈਆਂ ਜਾ ਰਹੀਆਂ, ਇਹ ਲੋਕਾਂ ਦੇ ਵਾਸਤੇ ਘਰ ਘਰ ਪਹੁੰਚਣੀਆਂ ਚਾਹੀਦੀਆਂ ਨੇ। ਲੇਕਿਨ ਪੰਜਾਬ ਸਰਕਾਰ ਫਰਜ਼ ਤੇ ਮੈਂ ਸਮਝਦਾ ਇਹਦਾ ਬਣਦਾ ਸੀ ਭਗਵੰਤ ਮਾਨ ਦਾ, ਸੀਐਮ ਸਾਹਿਬ ਦਾ ਫਰਜ਼ ਬਣਦਾ ਸੀ ਕਿ ਇਹ ਸਾਰੀਆਂ ਯੋਜਨਾਵਾਂ ਜਿਹੜੀਆਂ ਵੱਡੇ ਪੱਧਰ ਤੇ ਕੇਂਦਰ ਦੀਆਂ ਯੋਜਨਾਵਾਂ ਲਾਗੂ ਕਰਦਾ, ਲੇਕਿਨ ਉਹਨਾਂ ਦੀ ਆਪਣੀ ਨਲਾਇਕੀ ਸਮਝ ਲਓ ਕਿ ਹੁਣ ਭਾਰਤੀ ਜਨਤਾ ਪਾਰਟੀ ਦੇ ਸਮੁੱਚੀ ਲੀਡਰਸ਼ਿਪ ਜਿਹੜੀ ਆ, ਕੇਂਦਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ ਉਹਨੂੰ ਘਰ ਘਰ ਤੱਕ ਪਹੁੰਚਾਉਣ ਵਾਸਤੇ ਉਪਰਾਲਾ ਕਰ ਰਹੀ ਆ। ਅੱਜ ਤੁਸੀਂ ਪਿਛਲੇ ਦਿਨੀ ਵੇਖਿਆ ਹੋਣਾ ਕਿ ਸਾਡੇ ਜਿਹੜੇ ਵੱਡੇ ਵੱਡੇ ਲੀਡਰ ਸਾਹਿਬਾਨ ਨੇ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ। ਕੱਲ੍ਹ ਵੀ ਲੁਧਿਆਣੇ ਦੇ ਵਿੱਚ ਵੀ, ਪੂਰੇ ਪੰਜਾਬ ਦੇ ਵਿੱਚ ਅੱਜ ਸਾਡੇ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ ਨੂੰ ਉਹਨਾਂ ਨੂੰ ਅਬੋਹਰ ਤੋਂ ਡਿਟੇਨ ਕੀਤਾ। ਤੋ ਇਹ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦੀ ਬੁਖਲਾਹਟ ਆ। ਲੋੜ ਹੈ ਕਿ ਜਿਹੜੇ ਲੋਕ ਨੇ ਅੱਜ ਬਹੁਤ ਪੰਜਾਬ ਸਾਡਾ ਪਛੜ ਗਿਆ, ਲੋੜ ਸੀਗੀ ਇਹਨੂੰ ਮਲਮ ਲਾਉਣ ਦੀ, ਲੋੜ ਸੀਗੀ ਇਹਨਾਂ ਨੂੰ ਜਿਹੜੀ ਇਹਨਾਂ ਦਾ ਲੋਕਾਂ ਦੇ ਮਲਮ ਲਾ ਕੇ ਇਹਨਾਂ ਨੂੰ ਬਰਾਬਰਤਾ ਦਾ ਦਰਜਾ ਦੇਣ ਦੀ ਲੋੜ ਸੀ। ਅੱਜ ਭਾਵੇਂ ਸਰਕਾਰ, ਪੰਜਾਬ ਸਰਕਾਰ ਬੜੇ ਬੜੇ ਦਾਅਵੇ ਕਰ ਰਹੀ ਆ, ਪਰ ਜਨਾਜ਼ਾ ਨਿਕਲਿਆ ਪਿਆ। ਮੈਂ ਫਿਰ ਵੀ ਇਹ ਮਾਨ ਸਾਹਿਬ ਨੂੰ ਜ਼ਰੂਰ ਬੇਨਤੀ ਕਰੂੰਗਾ ਕਿ ਕੇਂਦਰ ਦੀਆਂ ਜਿਹੜੀਆਂ ਸਕੀਮਾਂ ਨੇ ਅਗਰ ਤੁਸੀਂ ਨਹੀਂ ਲਾਗੂ ਕਰਦੇ, ਤੁਸੀਂ ਨਹੀਂ ਚਲਾ ਸਕੇ, ਤੇ ਹੁਣ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸਮੁੱਚੇ ਵਰਕਰ ਇਹ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਨੇ ਉਹ ਘਰ ਘਰ ਤੱਕ ਪਹੁੰਚਾਉਣ ਦਾ ਉਪਰਾਲਾ ਕਰ ਰਹੀ ਹੈ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਅਗਰ ਕੇਂਦਰ ਸਰਕਾਰ ਦੀਆਂ ਸਕੀਮਾਂ ਜਨਹਿੱਤ ਵਾਸਤੇ ਹੈਗੇ, ਅਗਰ ਉਹਨਾਂ ਨੂੰ ਰੋਕਦੀ ਹੈ ਤਾਂ ਅਸਲ ਦਾ ਨੁਕਸਾਨ ਤਾਂ ਆਮ ਜਨਤਾ ਦੀ ਹੈ। ਜਨਤਾ ਹੀ ਸਰਕਾਰ ਬਣਾਉਂਦੀ ਹੈ। ਅਗਰ ਜਨਤਾ ਦਾ ਨੁਕਸਾਨ ਹੋਊਗਾ ਤਾਂ ਜਨਤਾ ਅਗਲੀ ਆਉਣ ਵਾਲੀ 2027 'ਚ ਕੀ ਸੋਚੂ?
ਮੈਂ ਸਮਝਦਾ ਕਿ ਮੁੱਖ ਮੰਤਰੀ ਦੀ ਬੁਖਲਾਹਟ ਆ, ਲੋਕਾਂ ਦਾ ਜਿਹੜਾ ਰੁਝਾਨ ਆ, ਜਿਹੜੇ ਲੋਕ ਨੇ ਅੱਜ ਭਾਰਤੀ ਜਨਤਾ ਪਾਰਟੀ ਨੂੰ ਪਿਆਰ ਕਰਦੇ ਨੇ, ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਹਿਬ ਜੀ ਨੂੰ ਉਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਨੇ। ਲੋਕਾਂ ਨੂੰ ਵੀ ਆਸ ਆ ਕਿ ਆਉਣ ਵਾਲੀ ਜਿਹੜੀ 2027 ਆ, ਉਹਦੇ ਵਿੱਚ ਮੈਂ ਤੁਹਾਨੂੰ ਵਾਅਦੇ ਨਾਲ, ਗਰੰਟੀ ਨਾਲ ਕਹਿ ਸਕਦਾ ਕਿ ਲੋਕਾਂ ਦਾ ਮਨ ਬਣਿਆ ਹੋਇਆ, ਲੋਕਾਂ ਨੇ ਮਨ ਬਣਾ ਲਿਆ। ਲੋਕਾਂ ਦੀ ਬੜੀ ਆਸਾਂ ਤੇ ਉਮੀਦਾਂ ਸਨ ਕਿ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ, ਲੇਕਿਨ ਇਸੇ ਮੌਕੇ ਨੂੰ ਨਹੀਂ ਸੰਭਾਲ ਸਕੇ। ਹੁਣ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦੇਣਾ 2027 ਦੇ ਵਿੱਚ।
ਬਹੁਤ ਸ਼ੁਕਰੀਆ। ਤੁਹਾਨੂੰ ਦੱਸੀ ਕਿ ਜਿਹੜਾ ਮਿਸੇ ਕਿੱਦਾਂ ਦੇਖਦੇ ਹੋ, ਜੇ ਜਨਹਿੱਤ ਦੀਆਂ ਸਕੀਮਾਂ ਜਨਤਾ ਤੱਕ ਨਹੀਂ ਪਹੁੰਚੂਗੀਆਂ ਤਾਂ ਕੇਂਦਰ ਸਰਕਾਰ ਦੀ ਸਕੀਮਾਂ ਜਨਹਿੱਤ ਵਾਸਤੇ ਹੈ, ਤਾਂ ਸਰਕਾਰ ਨੂੰ ਰੋਕਣ 'ਚ ਕੀ ਢਿੱਡ ਦੁਖਦਾ?
ਦੇਖੋ ਜੀ, ਸਰਕਾਰ ਦਾ ਦੋ ਮੂੰਹਾ ਚਿਹਰਾ, ਜਿਹੜੇ ਉਹਨਾਂ ਦੇ ਆਪਦੇ ਬੰਦੇ ਆ, ਪੰਚ ਸਰਪੰਚ ਕੌਂਸਲਰ, ਉਹ ਤਾਂ ਕੰਮ ਕਰਨ, ਤੇ ਜੇ ਦੂਸਰੀ ਪਾਰਟੀ ਦਾ ਕੋਈ ਕਰੇ ਤੇ ਉਹ ਵਿਰੋਧੀ ਬਣ ਜੇ। ਤੇ ਸਰਕਾਰ ਦਾ ਦੋ ਮੂੰਹਾ ਚਿਹਰਾ ਇਹ ਚੱਲੇਗਾ ਨਹੀਂ। ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਫਰੰਟ ਤੇ ਫੇਲੀਅਰ ਹੈ ਔਰ ਇਹ ਨਿਸ਼ਾਨੀ ਹੈ ਜਿਸ ਦੀ ਬੌਖਲਾਹਟ 'ਚ ਆ ਕੇ ਅੱਜ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਜਾਂ ਹੋਰ ਪਾਰਟੀਆਂ ਦੇ ਵਰਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਮੈਨੂੰ ਲੱਗਦਾ ਇਸ ਤੋਂ ਮਾੜਾ ਫੈਸਲਾ ਜਾਂ ਕਾਲਾ ਦਿਨ ਪੰਜਾਬ ਲਈ ਹੋਰ ਕੋਈ ਨਹੀਂ ਹੋ ਸਕਦਾ।
ਬਹੁਤ ਬਹੁਤ ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ 117 ਵਿਧਾਨ ਸਭਾ ਹਲਕਿਆਂ ਦੇ ਵਿੱਚ ਅੱਜ ਭਾਜਪਾ ਦੀ ਸਮੂਹ ਲੀਡਰਸ਼ਿਪ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਦਾ ਅਰਥੀ ਫੂਕ ਪ੍ਰਦਰਸ਼ਨ ਕੀਤਾ ਗਿਆ। ਤੇ ਆ ਕੇ ਇਸ ਗੱਲ ਨੂੰ ਲੈ ਕੇ ਤਮਾਮ ਉਹ ਭਾਜਪਾ ਵਰਕਰ ਜਿੱਥੇ ਰੋਸ ਦੇਖਿਆ ਜਾ ਰਿਹਾ, ਉੱਥੇ ਹੀ ਭਾਜਪਾ ਦੇ ਤਮਾਮ ਉਸ ਲੀਡਰਸ਼ਿਪ ਨੇ ਅੱਜ ਪੰਜਾਬ ਸਰਕਾਰ ਦਾ ਅਰਥੀ ਫੂਕ ਪ੍ਰਦਰਸ਼ਨ ਕੀਤਾ ਹੈ। ਕੈਮਰਾਮੈਨ ਬੌਬੀ ਦਾ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ। ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਕੇਂਦਰ ਸਰਕਾਰ ਦੀਆਂ ਜਨਹਿੱਤ ਦੀਆਂ ਸਕੀਮਾਂ ਦਾ ਜਿਹੜਾ ਭਾਜਪਾ ਵਰਕਰਾਂ ਵੱਲੋਂ ਸਮੂਹ ਲੀਡਰਸ਼ਿਪ ਵੱਲੋਂ ਜਿਹੜੇ ਕੈਂਪ ਲਗਾਏ ਗਏ ਸੀ, ਉਸ ਤੋਂ ਆਮ ਆਦਮੀ ਪਾਰਟੀ ਦੇ ਜਿਹੜਿਆਂ ਅਹੁਦੇਦਾਰਾਂ ਵੱਲੋਂ ਉਹਨਾਂ ਨੂੰ ਕੈਂਪ ਦੇ ਬੰਦ ਕਰਾਤੇ ਗਏ, ਤਾਂ ਪੁਲਿਸ ਨਾਲ ਹੀ ਪੰਜਾਬ ਪੁਲਿਸ ਦੇ ਨਾਲ ਧੱਕੇਸ਼ਾਹੀ ਕੀਤੀ ਗਈ। ਤਾਂ ਉਸ ਦੇ ਵਿਰੋਧ ਵੱਲੋਂ ਅੱਜ ਪੰਜਾਬ ਦੀਆਂ 117 ਦੀਆਂ 17 ਵਿਧਾਨ ਸਭਾ ਵਿੱਚ ਭਾਜਪਾ ਵਰਕਰਾਂ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਦਾ ਅਰਥੀ ਫੂਕ ਪ੍ਰਦਰਸ਼ਨ ਕੀਤਾ ਗਿਆ। ਤਾਂ ਗੱਲ ਕੀਤੀ ਲੁਧਿਆਣਾ ਵਿੱਚ ਵੀ ਕਾਫੀ ਜਗ੍ਹਾ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਸਰਕਾਰ ਦਾ ਅਰਥੀ ਫੂਕ ਪ੍ਰਦਰਸ਼ਨ ਕੀਤਾ ਗਿਆ। ਤਾਂ ਇਸ ਸਮੇਂ ਨਾਲ ਮੌਜੂਦ ਹੈ ਭਾਜਪਾ ਦੇ ਸੀਨੀਅਰ ਆਗੂ Nirmal Singh SS। ਸਰ, ਕਿਸ ਤਰ੍ਹਾਂ ਦੇਖਦੇ ਹੋ, ਅਗਰ ਜਨਹਿੱਤ ਦੀਆਂ ਜਿਹੜੀਆਂ ਸਕੀਮਾਂ ਆ ਕੇਂਦਰ ਸਰਕਾਰ ਦੀਆਂ ਉਹ ਜਨਤਾ ਤੱਕ ਨਹੀਂ ਪਹੁੰਚੂਗੀ ਤਾਂ ਕਿਸੇ ਦਾ ਢਿੱਡ ਕਿਉਂ ਦੁਖਦਾ ਕਹਿੰਦੇ?
ਵੇਖੋ ਜੀ, ਇਹ ਜਿਹੜਾ ਲੋਕਾਂ ਦਾ ਹੱਕ ਆ, ਜਿਹੜੀਆਂ ਕੇਂਦਰ ਸਰਕਾਰ ਵੱਲੋਂ ਸਕੀਮਾਂ ਚਲਾਈਆਂ ਜਾ ਰਹੀਆਂ, ਇਹ ਲੋਕਾਂ ਦੇ ਵਾਸਤੇ ਘਰ ਘਰ ਪਹੁੰਚਣੀਆਂ ਚਾਹੀਦੀਆਂ ਨੇ। ਲੇਕਿਨ ਪੰਜਾਬ ਸਰਕਾਰ ਫਰਜ਼ ਤੇ ਮੈਂ ਸਮਝਦਾ ਇਹਦਾ ਬਣਦਾ ਸੀ ਭਗਵੰਤ ਮਾਨ ਦਾ, ਸੀਐਮ ਸਾਹਿਬ ਦਾ ਫਰਜ਼ ਬਣਦਾ ਸੀ ਕਿ ਇਹ ਸਾਰੀਆਂ ਯੋਜਨਾਵਾਂ ਜਿਹੜੀਆਂ ਵੱਡੇ ਪੱਧਰ ਤੇ ਕੇਂਦਰ ਦੀਆਂ ਯੋਜਨਾਵਾਂ ਲਾਗੂ ਕਰਦਾ, ਲੇਕਿਨ ਉਹਨਾਂ ਦੀ ਆਪਣੀ ਨਲਾਇਕੀ ਸਮਝ ਲਓ ਕਿ ਹੁਣ ਭਾਰਤੀ ਜਨਤਾ ਪਾਰਟੀ ਦੇ ਸਮੁੱਚੀ ਲੀਡਰਸ਼ਿਪ ਜਿਹੜੀ ਆ ਕੇਂਦਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ ਉਹਨੂੰ ਘਰ ਘਰ ਤੱਕ ਪਹੁੰਚਾਉਣ ਵਾਸਤੇ ਉਪਰਾਲਾ ਕਰ ਰਹੀ ਆ। ਅੱਜ ਤੁਸੀਂ ਪਿਛਲੇ ਦਿਨੀ ਵੇਖਿਆ ਹੋਣਾ ਕਿ ਸਾਡੇ ਜਿਹੜੇ ਵੱਡੇ ਵੱਡੇ ਲੀਡਰ ਸਾਹਿਬਾਨ ਨੇ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ। ਕੱਲ੍ਹ ਵੀ ਲੁਧਿਆਣੇ ਦੇ ਵਿੱਚ ਵੀ, ਪੂਰੇ ਪੰਜਾਬ ਦੇ ਵਿੱਚ ਅੱਜ ਸਾਡੇ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ ਨੂੰ ਉਹਨਾਂ ਨੂੰ ਅਬੋਹਰ ਤੋਂ ਡਿਟੇਨ ਕੀਤਾ। ਤੋ ਇਹ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦੀ ਬੁਖਲਾਹਟ ਆ। ਲੋੜ ਹੈ ਕਿ ਜਿਹੜੇ ਲੋਕ ਨੇ ਅੱਜ ਬਹੁਤ ਪੰਜਾਬ ਸਾਡਾ ਪਛੜ ਗਿਆ, ਲੋੜ ਸੀਗੀ ਇਹਨੂੰ ਮਲਮ ਲਾਉਣ ਦੀ, ਲੋੜ ਸੀਗੀ ਇਹਨਾਂ ਨੂੰ ਜਿਹੜੀ ਇਹਨਾਂ ਦਾ ਲੋਕਾਂ ਦੇ ਮਲਮ ਲਾ ਕੇ ਇਹਨਾਂ ਨੂੰ ਬਰਾਬਰਤਾ ਦਾ ਦਰਜਾ ਦੇਣ ਦੀ ਲੋੜ ਸੀ। ਅੱਜ ਭਾਵੇਂ ਸਰਕਾਰ, ਪੰਜਾਬ ਸਰਕਾਰ ਬੜੇ ਬੜੇ ਦਾਅਵੇ ਕਰ ਰਹੀ ਆ, ਪਰ ਜਨਾਜ਼ਾ ਨਿਕਲਿਆ ਪਿਆ। ਮੈਂ ਫਿਰ ਵੀ ਇਹ ਮਾਨ ਸਾਹਿਬ ਨੂੰ ਜ਼ਰੂਰ ਬੇਨਤੀ ਕਰੂੰਗਾ ਕਿ ਕੇਂਦਰ ਦੀਆਂ ਜਿਹੜੀਆਂ ਸਕੀਮਾਂ ਨੇ, ਅਗਰ ਤੁਸੀਂ ਨਹੀਂ ਲਾਗੂ ਕਰਦੇ, ਤੁਸੀਂ ਨਹੀਂ ਚਲਾ ਸਕੇ, ਤੇ ਹੁਣ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸਮੁੱਚੇ ਵਰਕਰ ਇਹ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਨੇ ਉਹ ਘਰ ਘਰ ਤੱਕ ਪਹੁੰਚਾਉਣ ਦਾ ਉਪਰਾਲਾ ਕਰਨਗੇ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਅਗਰ ਕੇਂਦਰ ਸਰਕਾਰ ਦੀਆਂ ਸਕੀਮਾਂ ਜਨਹਿੱਤ ਵਾਸਤੇ ਹੈਗੇ, ਅਗਰ ਉਹਨਾਂ ਨੂੰ ਰੋਕਦੀ ਹੈ ਤਾਂ ਅਸਲ ਦਾ ਨੁਕਸਾਨ ਤਾਂ ਆਮ ਜਨਤਾ ਦੀ ਹੈ। ਜਨਤਾ ਹੀ ਸਰਕਾਰ ਬਣਾਉਂਦੀ ਹੈ। ਅਗਰ ਜਨਤਾ ਦਾ ਨੁਕਸਾਨ ਹੋਊਗਾ ਤਾਂ ਜਨਤਾ ਅਗਲੀ ਆਉਣ ਵਾਲੀ 2027 'ਚ ਕੀ ਸੋਚੂ?
ਮੈਂ ਸਮਝਦਾ ਕਿ ਮੁੱਖ ਮੰਤਰੀ ਦੀ ਬੁਖਲਾਹਟ ਆ, ਲੋਕਾਂ ਦਾ ਜਿਹੜਾ ਰੁਝਾਨ ਆ, ਜਿਹੜੇ ਲੋਕ ਨੇ ਅੱਜ ਭਾਰਤੀ ਜਨਤਾ ਪਾਰਟੀ ਨੂੰ ਪਿਆਰ ਕਰਦੇ ਨੇ, ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਹਿਬ ਜੀ ਨੂੰ ਉਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਨੇ। ਲੋਕਾਂ ਨੂੰ ਵੀ ਆਸ ਆ ਕਿ ਆਉਣ ਵਾਲੀ ਜਿਹੜੀ 2027 ਆ, ਉਹਦੇ ਵਿੱਚ ਮੈਂ ਤੁਹਾਨੂੰ ਵਾਅਦੇ ਨਾਲ, ਗਰੰਟੀ ਨਾਲ ਕਹਿ ਸਕਦਾ ਕਿ ਲੋਕਾਂ ਦਾ ਮਨ ਬਣਿਆ ਹੋਇਆ, ਲੋਕਾਂ ਨੇ ਮਨ ਬਣਾ ਲਿਆ। ਲੋਕਾਂ ਦੀ ਬੜੀ ਆਸਾਂ ਤੇ ਉਮੀਦਾਂ ਸਨ ਕਿ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ, ਲੇਕਿਨ ਇਸੇ ਮੌਕੇ ਨੂੰ ਨਹੀਂ ਸੰਭਾਲ ਸਕੇ। ਹੁਣ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦੇਣਾ 2027 ਦੇ ਵਿੱਚ।
ਬਹੁਤ ਸ਼ੁਕਰੀਆ। ਤੁਹਾਨੂੰ ਦੱਸਦੀ ਕਿ ਕਿਹੜਾ ਮਿਸ਼ੇ ਕਿੱਦਾਂ ਦੇਖਦੇ ਹੋ, ਜੇ ਜਨਹਿੱਤ ਦੀਆਂ ਸਕੀਮਾਂ ਜਨਤਾ ਤੱਕ ਨਹੀਂ ਪਹੁੰਚੂਗੀਆਂ ਤਾਂ ਕੇਂਦਰ ਸਰਕਾਰ ਦੀ ਸਕੀਮਾਂ ਜਨਹਿੱਤ ਵਾਸਤੇ ਹੈ, ਤਾਂ ਸਰਕਾਰ ਨੂੰ ਰੋਕਣ 'ਚ ਕੀ ਢਿੱਡ ਦੁਖਦਾ?
ਦੇਖੋ ਜੀ, ਸਰਕਾਰ ਦਾ ਦੋ ਮੂੰਹਾਂ ਚਿਹਰਾ, ਜਿਹੜੇ ਉਹਨਾਂ ਦੇ ਆਪਦੇ ਬੰਦੇ ਆ, ਪੰਚ ਸਰਪੰਚ ਕੌਂਸਲਰ, ਉਹ ਤਾਂ ਕੰਮ ਕਰਨ, ਤੇ ਜੇ ਦੂਸਰੀ ਪਾਰਟੀ ਦਾ ਕੋਈ ਕਰੇ ਤੇ ਉਹ ਵਿਰੋਧੀ ਬਣ ਜੇ। ਤੇ ਸਰਕਾਰ ਦਾ ਦੋ ਮੂੰਹਾਂ ਚਿਹਰਾ ਇਹ ਚੱਲੇਗਾ ਨਹੀਂ। ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਫਰੰਟ ਤੇ ਫੇਲੀਅਰ ਹੈ ਔਰ ਇਹ ਨਿਸ਼ਾਨੀ ਹੈ ਜਿਸ ਦੀ ਬੌਖਲਾਹਟ 'ਚ ਆ ਕੇ ਅੱਜ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਜਾਂ ਹੋਰ ਪਾਰਟੀਆਂ ਦੇ ਵਰਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਮੈਨੂੰ ਲੱਗਦਾ ਇਸ ਤੋਂ ਮਾੜਾ ਫੈਸਲਾ ਜਾਂ ਕਾਲਾ ਦਿਨ ਪੰਜਾਬ ਲਈ ਹੋਰ ਕੋਈ ਨਹੀਂ ਹੋ ਸਕਦਾ।
ਬਹੁਤ ਬਹੁਤ ਸ਼ੁਕਰੀਆ। ਤੁਹਾਨੂੰ ਦੱਸਦੀ ਕਿ ਅੱਜ ਪੰਜਾਬ ਦੇ 117 ਵਿਧਾਨ ਸਭਾ ਹਲਕਿਆਂ ਦੇ ਵਿੱਚ ਅੱਜ ਭਾਜਪਾ ਦੀ ਸਮੂਹ ਲੀਡਰਸ਼ਿਪ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਦਾ ਅਰਥੀ ਫੂਕ ਪ੍ਰਦਰਸ਼ਨ ਕੀਤਾ ਗਿਆ। ਤੇ ਆ ਕੇ ਇਸ ਗੱਲ ਨੂੰ ਲੈ ਕੇ ਤਮਾਮ ਉਹ ਭਾਜਪਾ ਵਰਕਰ ਜਿੱਥੇ ਰੋਸ ਦੇਖਿਆ ਜਾ ਰਿਹਾ, ਉੱਥੇ ਹੀ ਭਾਜਪਾ ਦੀ ਤਮਾਮ ਉਸ ਲੀਡਰਸ਼ਿਪ ਨੇ ਅੱਜ ਪੰਜਾਬ ਸਰਕਾਰ ਦਾ ਅਰਥੀ ਫੂਕ ਪ੍ਰਦਰਸ਼ਨ ਕੀਤਾ ਹੈ। ਕੈਮਰਾਮੈਨ ਬੌਬੀ ਦਾ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।